ਇਹਨਾਂ ਨੇ 750 ਰੁਪਇਆ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ 140 ਰੁਪਏ।
ਤੁਸੀਂ ਸਮਾਨ ਮੰਗਿਆ ਸੀ ਇਹਨਾਂ ਤੋਂ ਵੀ ਆਹ ਵੀ ਲਿਆਓ, ਆਹ ਵੀ ਲਿਆਓ?
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਮੀਡੀਆ ਦੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ ਫਗਵਾੜੇ ਦਾ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ।
ਕਹਿ ਕੇ 1000 ਰੁਪਏ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਇਦਾਂ ਆ ਨਾ, ਉਹ ਗਲਤ ਆ।
140 ਮੰਗ ਕੇ 750 ਬਣਾਇਆ।
140 ਇੱਥੇ ਕਹਿ ਕੇ ਮੋੜ ਦੇ ਤਾਂ ਅੰਦਰ ਆ ਭੈਣ ਚੋ 750 ਰੁਪਏ ਬਣਾਤਾ ਇਹਨਾਂ ਨੇ।
ਜਿਹੜਾ ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ। ਉਹ ਕਹਿੰਦੀਆਂ 20 ਰੁਪਏ ਦਾ ਗਲਾਸ ਆ, 50 ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਕਹਿੰਦਾ 500 ਦੇ ਪਰਚੀਆਂ ਲਓ, ਦਿਖਾਉਣੇ 500 ਆ, ਨਿਕਲਣਾ ਵਿੱਚੋਂ 400 ਰੁਪਈਆ ਆ।
ਹਾਂ, ਪੱਤਰਕਾਰ ਆ।
ਤੁਸੀਂ ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ, ਬੰਦਿਆਂ ਵਾਂਗੂ ਗੱਲ ਨਹੀਂ ਕਰ ਸਕਦੇ ਹੈ।
ਫੇ ਨਹੀਂ ਨਹੀਂ, ਫੇ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ। ਹਾਂ, ਕਿਆ ਬੋਲ ਆ, ਖੜਾ ਮੈਂ।
ਗਰੀਬ ਕਿੱਦਾਂ ਲੁੱਟ ਲਾਂਗੇ? ਉਹ ਸਾਡੀ ਰੇਟ ਲਿਸਟ ਲੱਗੀ, ਪੜੋ ਤੁਸੀਂ।
ਨਹੀਂ, ਗਰੀਬ ਲੁੱਟੂਗਾ।
ਤੁਸੀਂ ਐਡ ਦੇ ਲਈ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ, 5200 ਐਡ ਹੈ।
ਕਿਆ ਕਦੋਂ ਮੰਗਿਆ? ਆ ਖੜਾ ਤੂੰ, ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ ਭਾਜੀ, ਇੱਕ ਮਿੰਟ।
ਇੱਕ ਬੰਦਾ। ਹਾਂ,
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ ਚ ਆ।
ਮੈਨੂੰ ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੁਣ?
ਹਾਂਜੀ, ਅੱਛਾ,
ਪੈਸੇ ਮੰਗਣ ਆਏ ਆ? ਹੋਰ ਕੀ ਕਰਨ ਆਏ ਆ? ਦੱਸੋ ਕੀ ਕਰਨ ਆਏ ਆ?
ਵਾਹ ਜੀ ਵਾਹ, ਵਾਹ,
ਦੱਸੋ ਮੈਨੂੰ। ਨਹੀਂ ਨਹੀਂ, ਹੋਰ ਕੀ ਕਰਨ ਆਏ? ਸਾਡਾ ਫਰਜ਼, ਇੱਕ ਮਿੰਟ ਸੁਣ, ਸਾਡਾ ਫਰਜ਼ ਆ ਰੇਟ ਲਿਸਟ ਲਾਣਾ, ਸਾਡਾ ਫਰਜ਼ ਲਿਸਟ ਲਾਣਾ।
ਸ਼ਾਬਾਸ਼ ਸ਼ਾਬਾਸ਼। ਪੈਸੇ ਮੰਗਣ ਆਏ, ਪੈਸੇ ਮੰਗਣ ਆਏ। ਦੁਨੀਆ ਜਾਣਦੀ ਆ ਮੈਨੂੰ, ਹਾਂ, ਤੁਹਾਨੂੰ ਵੀ ਜਾਣਦੀ ਆ ਇੱਥੇ ਫਗਵਾੜੇ ਦੀ ਦੁਨੀਆ।
ਰੇਟ ਲਿਸਟ ਪੜੋ, ਫਿਰ ਕੀ ਹੋਇਆ? ਇੱਧਰ ਦੁਕਾਨ ਤੇ ਆਇਆ ਕੀ ਕਰਨਾ?
ਆ ਖੜਾ ਮੈਂ, ਹਾਂ ਖੜਾ ਖੜਾ ਮੈਂ ਇੱਥੇ।
ਕਿਉਂ ਕਰਨਾ? ਕਿਉਂ ਕਰਨਾ? ਕੀ ਕਰਨ ਆਇਆ? ਇਹ ਸਾਈਡ ਤੋਂ ਹੋਇਆ। ਹੈਲੋ, ਤੁਸੀਂ ਫਰੋਡ ਹੋ, ਤੁਸੀਂ ਫਰੋਡ ਹੋ।
ਹਾਂ ਹਾਂ, ਫਰੋਡ ਆ। ਹਾਂ
ਤੁਹਾਡਾ ਰਜਿਸਟਰਡ ਚੈਨਲ ਹੈ ਕਿ ਹਾਂ ਫਰੋਡ ਹੋ ਤੁਸੀਂ।
ਹਾਂ ਹਾਂ, ਰਜਿਸਟਰਡ ਨਹੀਂ। ਹਾਂ ਹਾਂ ਹਾਂ,
ਕੋਈ ਗੱਲ ਨਹੀਂ। ਉਹ ਤੁਸੀਂ ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰੋਡ ਵਾਲੇ ਆ। ਇਹ YouTube ਵਾਲੇ ਦੂਜੇ ਹੀ ਆ।
ਫਰੋਡ ਵਾਲੇ ਅਸੀਂ। ਹਾਂ ਹਾਂ, ਦੂਜੇ ਉਹੀ ਆ, ਉਹੀ ਆ।
ਇਹਨਾਂ ਨੂੰ ਕੋਲ ਕੋਈ ਅਥਾਰਟੀ ਨਹੀਂ ਸਾਡੀ ਖਬਰ ਲਾਉਣ ਦੀ।
ਹਾਂ, ਉਹੀ ਆ, ਉਹੀ ਆ।
ਹਾਂ, ਕੋਈ ਯੈਲੋ ਕਾਰਡ ਹੈਗਾ
ਹਾਂ,
ਚੁੱਪ ਕਰ ਤੂੰ।
ਉਹ ਚੁੱਪ ਕਰ ਜਾ, ਉਹ ਯੈਲੋ ਕਾਰਡ।
ਬਾਈ ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ਧੱਕਾ ਹੋਇਆ, ਲੋਕ ਆਉਣ ਅੱਗੇ।
ਲੰਗਰ ਲੱਗਾ ਇੱਥੇ ਵੀ, ਅੱਜ ਤੁਹਾਨੂੰ ਐਡ ਦੇ ਦਈਏ। ਮੋਰੇ ਦਾ ਭੈਣ ਚੋਦ ਦਾ ਕਿਲੋ ਦਾ ਅਚਾਰ ਦਾ ਡੱਬਾ ਵੀ ਪਿਆ।
ਇੱਥੇ ਪਤਾ ਲੱਗਿਆ ਬੰਦੇ 140 ਦੱਸ ਕੇ 700-700 ਬਿੱਲ ਬਣਾ ਦਿੰਦੇ ਆ, ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸੱਦ ਲੈਂਦੇ ਆ। ਬੰਦਿਆਂ ਨੇ ਤਾਂ ਇਹ ਕਿਹਾ ਜੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਵੀ ਹੋ ਰਹੀ ਨਾਲ।
ਇਮਾਨਦਾਰ ਹੈ ਨਹੀਂ ਅੱਜ ਦੀ ਡੇਟ ਦੇ ਵਿੱਚ, ਇਮਾਨਦਾਰ ਹੈ
ਮੈਂ ਕਹਿੰਦਾ,
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਦੀ ਕਸਮ ਲੈ ਕੇ ਕਹਿੰਦਾ,
ਨਾ ਦਿਹਾੜੀਦਾਰ ਬੰਦਾ
ਚੱਲ
ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿੰਦਾ ਬੱਚਿਆਂ ਦੀ ਦਾ
ਕਿੱਥੇ ਹੁਣ ਤੂੰ ਕਹਿ ਵੀ ਮੈਂ ਇਮਾਨਦਾਰ ਆ,
ਹੈ।
ਦੱਸ ਹੁਣ ਕਹਿ ਦੇ ਤੂੰ, ਕਹਿ ਦੇ।
ਕਹਿ ਇਮਾਨਦਾਰ, ਕਿ ਮੇਰੇ ਬੱਚਿਆਂ ਦੇ ਉੱਪਰ ਸਿਰ ਤੇ ਹੱਥ ਰੱਖ ਕੇ ਕਹਿੰਦਾ ਮੈਂ ਵੀ ਮੈਂ ਇਮਾਨਦਾਰ ਆ।
ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ, ਹੈ ਚਲ ਜਾਓ ਫਿਰ ਇਮਾਨਦਾਰੀ।
ਮੈਂ ਕਹਿੰਦਾ ਚੱਲ ਕਿੱਥੇ ਦਰਬਾਰ ਸਾਹਿਬ ਚੱਲੀਏ।
ਤੂੰ ਫੁੱਦੂ ਆ, ਮੈਂ ਨਵਾਂ ਸ਼ਹਿਰ ਤੋਂ ਇੱਥੇ ਆਇਆ ਚੱਲ ਕੇ, ਇਮਾਨਦਾਰ ਦੀ ਗੱਲ ਕਰਦਾ ਤਾਂ ਹੈ।
ਓਏ ਓ ਹੈਲੋ, ਓਏ ਤੇਰੀ ਦੁਕਾਨ ਤੇ ਖੜੇ ਇੰਨੀ ਮਤਲਬ ਤੂੰ ਕਹਿ ਲੂੰਗਾ ਇਹ ਗੱਲ, ਕਹਿ ਦੂੰਗਾ ਤੂੰ। ਓਏ ਪ੍ਰਸ਼ਾਸਨ, ਓ ਭਾਈ ਕੈਮਰਾ ਛੱਡ, ਓ ਕੈਮਰਾ ਛੱਡ। ਉਹ ਤਾਂ ਬਾਂਹ ਫੜ ਕੇ ਕਹਿੰਦਾ ਤੂੰ ਅੰਦਰ ਆ, ਅੰਦਰ ਨੂੰ ਤੂੰ ਬਦਮਾਸ਼ ਆ।
ਮੈਂ ਤਾਂ ਮਹੀਨਾ ਪਹਿਲਾਂ ਆਇਆ ਸੀ, ਇਹਨਾਂ ਨੇ 750 ਰੁਪਇਆ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਾਹਦਾ ਜੀ?
ਆ ਕਹਿੰਦੇ ਮਟਰ ਪਨੀਰ, ਕਈ ਕੁਛ ਕਹਿ ਦਿੱਤਾ ਇਹਨਾਂ ਨੇ, ਇੱਕ ਦੋ ਪਲੇਟਾਂ ਕਰਾ ਦਿੱਤੀਆਂ ਮੈਨੂੰ ਇੱਦਾਂ ਕਰ।
ਤੁਹਾਨੂੰ ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ 140 ਰੁਪਏ ਤੇ ਬਣਾ ਦਿੱਤਾ 750 ਰੁਪਏ।
ਬਣਾ ਕਿੰਨੇ ਦਿੱਤੇ? ਆ ਲਓ ਜੀ।
ਨਹੀਂ, 140 ਦਾ 750 ਕਿੱਦਾਂ ਬਣ ਗਿਆ ਜੀ?
ਹਾਂਜੀ, ਉਹੀ ਤਾਂ ਗੱਲ ਆ ਨਾ, ਕਿੱਦਾਂ ਬਣ ਗਿਆ, ਮੈਨੂੰ ਦੇਣੇ ਪਏ।
ਇਹ ਤੁਸੀਂ ਦੱਸੋ, ਇਹ ਬੰਦਾ ਗਵਾਹ ਏ।
ਮੇਰੇ ਨਾਲ ਮੁੰਡੇ ਆਏ ਸੀਗੇ ਗੱਡੀ 'ਚ, ਮੈਨੂੰ ਦੇਣੇ ਪਏ ਉਦੋਂ। ਉਹ ਕਹਿੰਦੇ ਦੇ ਪਰਾਂ, ਲੜਨਾ ਨਹੀਂ ਕਿਸੇ ਨਾਲ, ਝਗੜਾ ਨਹੀਂ ਕਰਨਾ, ਆਪਾਂ ਦੇ ਦਿੱਤੇ।
ਤੁਸੀਂ ਸਮਾਨ ਮੰਗਿਆ ਸੀ ਨਾ ਤੋਂ ਵੀ ਆ ਵੀ ਲਿਆਓ, ਆ ਵੀ ਲਿਆਓ।
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਹਾਂ, 140 ਦੱਸ ਕੇ ਆਪੇ ਸਮਾਨ ਰੱਖੀ ਗਏ।
ਅੱਜ ਨਹੀਂ, ਘੱਟੋ ਘੱਟ 6 ਸਾਲ ਪਹਿਲਾਂ ਵੀ ਆਇਆ ਸੀ, ਉਦੋਂ ਵੀ ਇੱਦਾਂ ਹੋਈ ਸੀਗੀ।
ਆ ਬੰਦੇ ਖੜੇ ਯਾਰ, ਇਹਨਾਂ ਨਾਲ ਵੀ ਇਦਾਂ ਹੀ ਹੋਈ।
ਘੱਟੋ ਘੱਟ 6 ਸਾਲ ਪਹਿਲਾਂ ਆਇਆ, ਉਦੋਂ ਵੀ ਇੱਦਾਂ ਹੋਈ ਮੇਰੇ ਨਾਲ।
ਥਾਲੀ ਸਾਹਿਬ ਪੱਕਾ ਪ੍ਰਬੰਧ ਕਰਕੇ ਜਾਇਓ
ਨਹੀਂ ਨਹੀਂ,
ਅਸੀਂ ਲੜਾਈ
ਹੁਣ।
ਪੱਕਾ ਮੈਂ ਕਹਿੰਦਾ ਇਹਦਾ ਲੋਕ ਲਗਾਵਾਂਗੇ, ਲੋਕ ਸਰ ਐਦਾਂ ਨਹੀਂ ਹੁਣ ਜਾਂਦੇ।
ਸਾਡੇ ਨਾਲ 20 ਮੁੰਡੇ ਆਏ ਆ, ਸਾਡੇ ਨਾਲ 20 ਮੁੰਡੇ ਆਏ, ਲੜਾਈ ਝਗੜਾ ਕਰਨ ਨੂੰ ਕਰ ਸਕਦੇ ਸੀ, ਕੀਤਾ ਨਹੀਂ।
ਮੈਂ ਇੱਕ ਨਹੀਂ, ਮੈਨੂੰ ਘੱਟੋ ਘੱਟ ਮੈਂ 30 40 ਗਵਾਹੀਆਂ ਮੈਂ ਕੋਰਟ 'ਚ ਕਰਾਉਣੀਆਂ ਬਾਈ ਜੀ।
ਇਹ ਤੁਸੀਂ ਸੋਸ਼ਲ ਮੀਡੀਆ ਤੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ, Phagwara ਦਾ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ, ਲੋਕਾਂ ਨੇ ਤੁਹਾਨੂੰ ਆਪੇ ਦੱਸ ਦੇਣਾ ਜੀ।
ਨਹੀਂ, ਕੀ ਗੱਲ ਆ ਸਾਰੇ ਗੁੰਡਾਗਰਦੀ ਆ ਜੀ ਇਹ ਕੋਈ ਜੀ? ਨਹੀਂ, ਬੰਦਾ ਮੰਗੂਗਾ ਜੀ ਕੋਈ ਚੀਜ਼ ਤਾਂ ਤੁਸੀਂ ਦਿਓ।
ਯਾਰ ਕੋ ਖਾਊਗਾ ਪੈਸਾ ਨਾ ਲਵਾਂਗੇ,
ਨਹੀਂ ਨਹੀਂ, ਖਾਊਗਾ ਖਾਣ, ਨਹੀਂ ਨਹੀਂ, ਖਾਣ ਯਾਰ ਮੰਗਣੇ 'ਚ ਫਰਕ ਆ ਨਾ ਜੀ।
ਖਾਊਗਾ ਪੈਸਾ ਨਾ ਲਵਾਂਗੇ।
ਮੈਂ ਇਹਨਾਂ ਲੱਸੀ, ਨਹੀਂ ਨਹੀਂ, ਆ ਲੱਸੀ ਨੇ ਆ ਲਓ ਜੀ ਬੰਦਾ, ਇੱਕ ਮਿੰਟ ਆਓ।
ਨਹੀਂ ਕੋ ਧੱਕੇ ਨਾਲ ਮੂੰਹ ਬਾਤ ਆਵਾਂਗੇ
ਤੁਸੀਂ ਆਪ ਮੰਗੇ ਤੇ ਕਿ ਲਿਆ ਕੇ ਧਰੀਆਂ ਸੀ ਜੀ ਇਹਨਾਂ ਨੇ?
ਇਹਨਾਂ ਨੇ ਪਹਿਲਾਂ ਰੱਖ ਦਿੱਤੀਆਂ, ਕਹਿਣ ਤੋਂ ਪਹਿਲਾਂ ਹੀ ਖਾਦੀ, ਪਰ ਪਤਾ
ਖਾਦੀ ਨਹੀਂ ਤੂੰ ਫੇਰ ਖਾਦੀ ਪੈਸੇ ਲੈਣੇ,
140 ਨਹੀਂ ਖਾਧੀ ਨਹੀਂ, ਰੱਖਣੇ ਦੀ ਕੀ ਮਤਲਬ?
ਦੱਸਦੇ ਸਹੀ ਇੰਨੇ ਪੈਸੇ ਪਹਿਲਾਂ ਦੱਸ ਦੋ,
ਖਾਦੀ ਪੈਸੇ ਲੈਣੇ,
ਨਹੀਂ ਨਹੀਂ, ਇਹ ਕੀ ਮਤਲਬ ਆ ਤੁਹਾਡਾ?
ਸਰ ਮੈਨੂੰ ਇਹ ਤੁਸੀਂ 100
ਕਮਾਲ ਕੀ ਹੋ ਗਈ?
ਪਹਿਲਾਂ ਦੱਸੋ, ਪਹਿਲਾਂ ਦੱਸੋ ਵੀ
ਨਹੀਂ ਨਹੀਂ,
ਖਾ ਲਈ ਤਾਂ ਪੈਸੇ
ਇੰਨੇ ਪੈਸੇ ਆ।
ਅੱਛਾ ਨਹੀਂ ਤੁਸੀਂ ਮੰਗੀਆਂ ਨਹੀਂ, ਰੱਖ ਦੋਗੇ ਆਪੇ?
ਯਾਰ ਭਾਜੀ,
ਲੈਣੇ, ਅਸੀਂ ਮੂੰਹ ਬਾਤ ਆਉਂਦੇ।
ਕਹਿ ਕੇ ਭਾਜੀ, ਕਹਿ ਕੇ 1000 ਰੁਪਇਆ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਇਦਾਂ ਹੋਇਆ ਨਾ, ਉਹ ਗਲਤ ਆ।
ਬਾਬਾ ਜੀ 140, ਹਾਂ ਹਾਂਜੀ, 140 ਮੰਗ ਕੇ 750 ਬਣਾਇਆ।
140 ਇੱਥੇ ਕਹਿ ਕੇ ਮੋੜ ਦੇ ਤਾਂ ਅੰਦਰ ਆ ਭੈਣ ਚੋ 750 ਰੁਪਇਆ ਬਣਾਤਾ ਇਹਨਾਂ ਨੇ। ਤਾਂ ਉਦੋਂ ਮੈਂ ਲੜਾਈ ਝਗੜਾ ਨਹੀਂ ਕੀਤਾ, ਮੈਂ ਕਿਹਾ ਕੋਈ ਕਾਹਲੀ ਸੀਗੀ ਮੈਨੂੰ, ਉਦੋਂ ਜਲੰਧਰ ਨੂੰ ਜਾਣਾ ਸੀ ਮੈਂ ਗੱਡੀ ਵਿੱਚ।
ਅੱਛਾ,
ਇਹ ਗਲਤ ਆ ਇਹਦਾ ਨਾ।
ਵਿਚਾਰੀਆਂ ਚੜ ਗਈਆਂ ਬੱਸੇ। ਉਹ ਜਿਹੜਾ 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 ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ।
ਨਹੀਂ ਨਹੀਂ, ਇੱਥੇ ਬੰਦਾ ਦੱਸਦਾ ਕੌਣ ਆ? ਪੁਲਿਸ ਵੀ ਬੁਲਾ ਲਈ ਨਾਲੇ, ਪੁਲਿਸ ਨੂੰ ਸੱਦ ਲਿਆ ਜੀ ਜਦੇ, ਇੱਥੇ ਪੁਲਿਸ ਵੀ ਸੱਦ ਲੈਂਦੇ ਜੀ ਇਹ।
ਉਸ ਵੀ ਸਾਰੇ ਨਾਲੇ ਰਲੇ ਹੋਏ ਇਹਨਾਂ ਦੇ ਨਾਲ ਜਿਹੜੇ।
ਇਹ ਲੁੱਟ ਤਾਂ ਮਿਲੀ ਭੁਗਤ ਨਾ ਹੋ ਰਹੀ ਹੈ ਭਾਜੀ, ਨਹੀਂ ਤਾਂ ਆਮ ਕਿੱਦਾਂ ਹੋ ਜੂ।
ਨਹੀਂ ਨਹੀਂ, ਕੋਈ ਨਾ, ਪੁਲਿਸ ਵਾਲਿਆਂ ਨੂੰ ਵੀ ਹੁਣ ਆਪਾਂ ਦੋ ਬੰਦੇ ਪੱਕੇ ਛੱਡਾਂਗੇ ਹੁਣ ਜੀ ਨਾਲ। ਉਹ ਪੁਲਸੀਏ ਵੀ ਹੁਣ ਆਉਣ ਦੇਖਦੇ ਆ ਕਿਹੜੇ ਆਉਂਦੇ ਆ।
ਉਹ ਟੈਨਸ਼ਨ ਨਾ ਲੈ ਤੂੰ, ਰਹਿਣੇ ਨੂੰ ਡਰਨਾ ਡਰਨਾ, ਜਿਹੜੀ ਗੱਲ ਹੈਗੀ ਕਰ।
ਉਹ ਨਹੀਂ ਨਹੀਂ, ਕੀ ਆ, ਕੀ ਆ ਬਾਈ, ਦੱਸ ਦੱਸ ਤੂੰ। ਨਹੀਂ, ਕੀ ਕਹਿੰਦਾ?
ਇਹ ਕਹਿੰਦਾ ਏਦਾਂ ਕਰਦੇ ਆ ਇਹ, ਪਰ ਹੁਣ ਡਰ ਗਿਆ। ਡਰੀਦਾ ਨਹੀਂ ਹੁੰਦਾ, ਗੱਲ ਕਰੀ।
ਨਹੀਂ ਨਹੀਂ, ਪੁਲਿਸ ਜਾਂ ਨਾਲ ਰਲੀ ਵੀ ਬੰਦੇ ਬੋਲਦੇ ਨਹੀਂ ਯਾਰ। ਉਹ ਬੰਦਾ ਪੇਸ਼ ਕਰੋ ਜੀ, ਜਿਹੜਾ ਬੰਦਾ ਗਾਲਾਂ ਕੱਢੀਆਂ ਸਾਡੇ ਬੰਦੇ ਨੂੰ ਇਹਨੂੰ। ਉਹ ਬੰਦਾ ਲਿਆਓ ਜੀ ਸਰ।
ਕਿਹੜੇ ਬੰਦੇ ਨੇ ਗਾਲਾਂ ਕੱਢੀਆਂ?
ਗਾਲਾਂ ਮੈਂ ਤੁਹਾਨੂੰ ਦੱਸ ਦਿੰਦਾ, ਲਿਆਓ ਬੰਦਾ ਮੂਹਰੇ ਤਾਂ ਲਿਆਓ, ਤੁਹਾਨੂੰ ਦੱਸ ਦਿੰਦੇ ਆ, ਬੰਦਾ ਲਿਆਓ ਮੂਹਰੇ ਜੀ, ਸਰਦਾਰ ਜੀ ਨੂੰ ਪਤਾ ਉਹਨਾਂ ਨੂੰ।
ਕਿਹਨੇ ਗਾਲਾਂ ਕੱਢੀਆਂ? ਨਹੀਂ, ਕਿਹਨੇ ਗਾਲਾਂ ਕਿਹਨੇ ਕੱਢੀਆਂ ਵਾ?
ਹੈਂ,
ਕਿਹਨੇ ਗਾਲਾਂ ਕੱਢੀਆਂ?
ਜਿਹੜਾ ਭਈਆ ਸੀ ਕਾਊਂਟਰ ਤੇ ਖੜਾ, ਜਿਹੜਾ ਭਈਆ ਕਾਊਂਟਰ ਤੇ ਖੜਾ ਸੀ ਇੱਥੇ, ਉਹਨੂੰ ਬੋਲਣਾ ਨਹੀਂ ਆਉਂਦਾ, ਉਹ ਗਲਤ ਬੋਲਦਾ।
ਹਾਂ,
ਉਹ ਮਾਈਆਂ ਨੂੰ ਵੀ ਗਲਤ ਬੋਲਿਆ ਉਹਨੇ, ਜਿਹੜੀਆਂ ਲੇਡੀਜ਼ ਸੀਆਂ ਉਹਨਾਂ ਨੂੰ ਵੀ ਗਲਤ ਬੋਲਦਾ ਸੀ ਉਹ। ਮੈਂ ਜਲੇ ਉਹਨੂੰ ਕਿਹਾ, ਮੈਂ ਕਿਹਾ ਤੂੰ ਇਹਨਾਂ ਨੂੰ ਕਾਹਲੇ ਗਲਤ ਬੋਲਣ ਲੱਗਾ ਤੂੰ, ਹਨਾ? ਉਹ ਕਹਿੰਦੀਆਂ 20 ਰੁਪਏ ਦਾ ਗਲਾਸ ਆ, 50 ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਹਾਂ, ਨਹੀਂ ਤਾਂ ਐਂ ਕਰ ਦੂੰ, ਐਂ ਕਰ ਦੂੰ। ਮੈਂ ਕਿਹਾ ਤੂੰ ਕਾਹਲੇ ਗਲਤ ਬੋਲਦਾ ਇਹਨਾਂ ਨੂੰ? ਉਹ ਚੜ ਗਈਆਂ ਜਲੰਧਰ ਨੂੰ ਵਿਚਾਰੀਆਂ ਦੋ ਜਾਣੀਆਂ, ਉਹ ਜਲੰਧਰ ਨੂੰ ਬੱਸੇ।
ਅਸੀਂ ਉਹਨਾਂ ਨੂੰ ਪੁੱਛੀਏ ਸਹੀ।
ਲੈ ਹਾਂ, ਆ ਦੇਖਿਆ।
ਆ ਜਿਹੜੇ ਆ ਗਏ, ਜਿਹੜੇ ਆ ਗਏ, ਇਹ ਜਿਹੜੇ ਆ ਗਏ ਜੀ, ਜਿਹੜੇ ਆ ਗਏ, ਇਹਨਾਂ ਨੂੰ ਦੱਸੋ। ਜਿਹੜੇ ਆ ਗਏ ਆ ਖੜੇ ਆ, ਆ ਜਿਹੜੇ ਹੁਣ ਤੁਹਾਡੇ ਮੂੰਹ ਪਰ ਖੜੇ ਆ।
ਅੱਗੇ ਭਾਜੀ ਇੱਥੇ ਨਾ ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਕਹਿੰਦਾ 500 ਦੇ ਪਰਚੀਆਂ ਲੈ ਲਓ, ਦਿਖਾਉਣੇ 500 ਆ, ਨਿਕਲਣਾ ਵਿੱਚੋਂ 400 ਰੁਪਈਆ ਆ। ਅੱਗੇ ਇਸ ਚੀਜ਼ ਦਾ ਵੀ ਹਾਈਲਾਈਟ ਹੋ ਚੁੱਕੀ ਹੈ, ਵੀਡੀਓ ਵੀ ਆ ਚੁੱਕੀਆਂ ਇਸ ਗੱਲ ਦੀਆਂ ਇੱਥੇ ਦੀਆਂ।
ਦੱਸੋ ਜੀ ਹੁਣ।
ਹੁਣ ਚਲੋ ਪਰਚੀਆਂ ਵਾਲਾ ਕੰਮ ਵੀ ਘਟ ਗਿਆ।
ਸਾਨੂੰ ਤਾਂ ਪਤਾ ਨਹੀਂ, ਤੁਸੀਂ ਕਹੀ ਜਾਂਦੇ ਬੱਚਿਆਂ ਦਾ ਕੰਮ।
ਨਹੀਂ ਨਹੀਂ, ਤੁਸੀਂ ਨਹੀਂ ਕਹੀ ਜਾਂਦੇ ਸਰ, ਤੁਹਾਡੇ ਮੂੰਹ ਤੇ ਕਹੀ ਜਾਂਦਾ ਬੰਦਾ।
ਸਾਨੂੰ ਕੀ ਪਤਾ ਵਾ, ਸਾਨੂੰ ਕੀ ਪਤਾ ਵਾ।
ਨਹੀਂ ਤੁਹਾਨੂੰ
ਇੱਧਰ ਸਾਡੀਆਂ ਰੇਟ ਲਿਸਟਾਂ ਲੱਗੀਆਂ ਹੋਈਆਂ ਸਾਹਮਣੇ, ਉਹ ਸਾਰਾ ਕੁਝ ਲਿਖਿਆ ਹੋਇਆ ਟੇਬਲ ਤੇ।
ਬਾਈ ਜੀ
ਗਾਹਕ ਦਾ ਫਰਜ਼ ਬਣਦਾ ਭਾਜੀ ਮੀਨੂ ਲੈਣਾ, ਮੀਨੂ ਲਵੇ ਟੇਬਲ ਤੇ, ਪਹਿਲਾਂ ਪੜ੍ਹ ਕੇ ਲਵੇ ਸਾਡੇ ਮੀਨੂ ਨਾਲ।
ਗਾਹਕ ਦਾ ਫਰਜ਼ ਬਣਦਾ ਕਿ ਤੁਹਾਡਾ ਫਰਜ਼ ਬਣਦਾ ਮੈਨੂੰ ਦੇਣਾ?
ਮੈਂ ਟੇਬਲ ਤੇ ਮੰਗਣ ਮੀਨੂ, ਟੇਬਲ ਤੇ ਕਿਉਂ ਨਹੀਂ ਮੰਗਣਗੇ?
ਨਹੀਂ ਨਹੀਂ, ਕਿਉਂ ਮੰਗੋ? ਮੇਰੀ ਗੱਲ ਸੁਣੋ, ਮੇਰੀ ਉਹ ਬਾਈ ਮੇਰੀ ਗੱਲ, ਮੇਰੀ ਸੁਣ ਲਓ ਗੱਲ।
ਟੇਬਲ ਤੇ ਆ ਸਾਡੀਆਂ ਰੇਟ ਲਿਸਟਾਂ ਉਹ ਲੱਗੀਆਂ।
140 ਚ ਬੰਦਾ ਬੁਲਾ ਕੇ, ਕਿੱਥੇ ਆ ਵੀਰ ਉਹ?
ਸਰ ਜੀ ਇੱਕ ਮਿੰਟ, ਇੱਕ ਮਿੰਟ ਭਾਜੀ, ਉਹ ਵੀਰ ਜੀ, ਉਹ ਰੇਟ ਲਿਸਟਾਂ ਲੱਗੀਆਂ, ਰੇਟ ਲਿਸਟਾਂ ਕੈਮਰਾ ਮਾਰੋ ਹੈ
ਕਿੱਥੇ ਆ ਵੀਰ ਉਹ? ਛੱਡੋ ਯਾਰ, ਉਹ ਛੱਡੋ, ਖਾ ਗਿਆ, ਛੱਡੋ, ਉਹ ਛੱਡੋ ਯਾਰ, ਮੇਰੀ ਗੱਲ ਸੁਣ,
ਕਾਹਦੇ ਵਾਸਤੇ ਭਾਜੀ? ਇੱਧਰ ਸਾਡਾ ਫਰਜ਼ ਹੈ ਰੇਟ ਲਿਸਟ ਲਾਣਾ, ਗਾਹਕ ਦਾ ਫਰਜ਼ ਹੈ ਪੜ੍ਹਨਾ, ਨਹੀਂ ਪੜ੍ਹਦਾ ਰੇਟ ਲਿਸਟ ਲੱਗੀ ਆ ਜੀ।
ਮੇਰੀ ਸੁਣ ਲੈ ਗੱਲ ਹੁਣ ਬੰਦਿਆਂ ਵਾਂਗੂ।
ਹਾਂਜੀ, ਨਹੀਂ ਬੰਦਿਆਂ ਵਾਂਗੂ ਨਹੀਂ, ਆਰਾਮ ਨਾਲ ਗੱਲ ਕਰੋ, ਪੱਤਰਕਾਰ ਹੋ ਤੁਸੀਂ, ਤੁਸੀਂ ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ, ਬੰਦਿਆਂ ਵਾਂਗੂ ਗੱਲ ਨਹੀਂ ਕਰ ਸਕਦੇ ਹੈ।
140, ਨਹੀਂ ਨਹੀਂ, ਗੱਲ ਸੁਣ। ਹਾਂ, ਪੱਤਰਕਾਰ ਆ ਫੇ। ਨਹੀਂ ਨਹੀਂ, ਫੇ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ।
ਗਰੀਬ ਜਿੱਦਾਂ ਲੁੱਟ ਲਾਂਗੇ, ਉਹ ਸਾਡੀ ਰੇਟ ਲਿਸਟ ਲੱਗੀ, ਪੜੋ ਤੁਸੀਂ, ਪੜੋ ਰੇਟ ਲਿਸਟ ਲੱਗੀ ਆ ਹੈ।
ਹਾਂ, ਕਿਆ ਕਿਆ ਬੋਲ ਆ, ਖੜਾ ਮੈਂ। ਨਹੀਂ, ਗਰੀਬ ਲੁੱਟੂਗਾ? 140 ਰੁਪਇਆ ਕਿਆ? ਉਹ ਬਾਈ ਜੀ ਗੱਲ ਸੁਣ ਲੈ, 100
ਤੁਸੀਂ ਆਰਾਮ ਨਾਲ, ਹੈਲੋ ਸਰ ਜੀ, ਇੱਕ ਮਿੰਟ,
ਬੰਦਿਆਂ ਵਾਂਗੂ ਯਾਰ।
ਆਰਾਮ ਨਾਲ ਗੱਲ ਕਰੋ, ਲੜੋ ਨਾ ਲੜੋ ਨਾ।
ਇੱਕ ਮਿੰਟ, ਨਹੀਂ, ਤੁਸੀਂ ਪੱਤਰਕਾਰ ਹੋ, ਤੁਸੀਂ ਪੱਤਰਕਾਰ ਹੋ, ਇੱਜ਼ਤ ਨਾਲ ਗੱਲ ਕਰੋ ਹੈ।
ਹਾਂ, ਆ ਕੀ ਆ? ਆ ਕੀ ਆ ਬਾਈ, ਆ ਕੀ ਆ ਫਿਰ?
ਆਖਰੀ ਤੁਸੀਂ ਇੱਜ਼ਤ ਨਾਲ ਗੱਲ ਕਰੋ ਹੈ, ਆਰਾਮ ਨਾਲ ਗੱਲ ਕਰੋ।
ਨਹੀਂ, ਆਰਾਮ ਨਾਲ ਆ ਫਿਰ। ਹਾਂ, ਫਿਰ ਕੀ ਆ ਫਿਰ?
ਸਾਡਾ ਫਰਜ਼ ਆ ਰੇਟ ਲਿਸਟ ਲਾਣੀ।
ਨਹੀਂ ਸੁਣੂਗਾ ਫਿਰ ਬੋਲ।
ਹੈਲੋ, ਇੱਕ ਮਿੰਟ, ਸਾਡਾ ਫਰਜ਼ ਆ ਰੇਟ ਲਿਸਟ ਲਾਣਾ, ਤੁਸੀਂ ਪੜੋ, ਤੁਹਾਡਾ ਫਰਜ਼ ਬਣਦਾ ਪੜੋ,
ਹਾਂ, 100, 140, 100, ਇੱਕ ਮਿੰਟ ਬਾਈ
ਲੜੋ ਨਾ, ਲੜੋ ਨਾ ਵੀਰੇ, ਗੱਲ
ਤੁਹਾਡਾ ਫਰਜ਼
ਜੀ,
ਕਰੋ, ਪਿਆਰ ਨਾਲ ਗੱਲ ਕਰੋ
ਬਣਦਾ ਰੇਟ ਲਿਸਟ ਪੜਨਾ।
ਇੱਕ ਮਿੰਟ।
ਬਾਈ।
ਅੱਛਾ, ਨਹੀਂ ਨਹੀਂ,
ਸਾਡੀ ਲੱਗੀ ਆ 30 ਫੁੱਟ ਦੇ ਬੋਰਡ ਲੱਗਿਆ ਰੇਟ ਲਿਸਟਾਂ ਦੇ, ਕੋਈ ਨਜਾਇਜ਼ ਲਾਇਆ ਹੈ ਭਾਜੀ?
100, 140 ਰੁਪਇਆ ਮੰਗ ਕੇ ਕਹਿ ਕੇ
ਅਸੀਂ ਕਿਉਂ ਕਹੀਏ 140 ਰੁਪਈਏ? ਬੜੇ ਗਾਹਕ ਰੇਟ ਲਿਸਟਾਂ ਲੱਗੀਆਂ ਹੈ।
ਯਾਰ ਹੱਦ ਹੈ। ਉਹ ਮੇਰੀ ਗੱਲ ਸੁਣ।
ਹੁਣ ਮੇਰੇ ਗੱਲ ਸੁਣੋ, ਇੱਕ ਮਿੰਟ, ਓਏ ਇੱਕ ਮਿੰਟ, ਓਏ ਲੱਕੀ, ਓਏ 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 ਇੱਕ ਮਿੰਟ, ਓਏ ਲੱਕੀ ਇੱਕ ਮਿੰਟ, ਤੁਹਾਨੂੰ ਤੁਹਾਡੀ ਭਾਸ਼ਾ 'ਚ ਸਮਝਾਉਂਦੇ ਆ ਜੀ।
ਹਾਂ, ਉਹ ਇੱਕ ਮਿੰਟ, ਧੱਕੇ ਨਾ ਮਾਰ। ਹਾਂ,
ਤੂੰ ਇੱਧਰ, ਹੈਲੋ ਭਾਈ ਸਾਹਿਬ, ਇੱਕ ਮਿੰਟ, ਹਾਂਜੀ ਆਰਾਮ ਨਾਲ ਕਰ ਰਹੇ ਹਾਂ, ਹਾਂਜੀ ਆਰਾਮ ਨਾਲ ਕਰ ਰਹੇ ਹਾਂ, ਇੱਕ ਮਿੰਟ।
ਆਰਾਮ ਨਾਲ ਕਰ ਗੱਲ ਮੇਰਾ ਵੀਰ। ਹਾਂ, ਆਰਾਮ ਨਾਲ ਕਰ ਗੱਲ।
ਹੈਲੋ, ਤੁਹਾਡੀ ਭਾਸ਼ਾ ਦੇ ਤੇ ਤੁਸੀਂ ਐਡ ਦੇ ਲਈ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ, 5200 ਐਡ ਹੈ।
ਲਿਆ ਕਦੋਂ ਮੰਗਿਆ? ਆ ਖੜਾ ਤੂੰ, ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ
ਇੱਕ ਬੰਦਾ।
ਪੰਜਾਬ ਚੋਂ ਇੱਕ ਬੰਦਾ ਲਿਆ,
ਭਾਜੀ, ਇੱਕ ਮਿੰਟ, ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ।
ਹਾਂ,
ਇੱਕ ਬੰਦਾ
ਉਹ ਪੰਜਾਬ ਕੇਸਰੀ ਵਰਗੀ ਅਖਬਾਰ 'ਚ ਆ।
ਤੂੰ ਮੈਨੂੰ ਮੇਰੇ ਨਾਲ ਗੱਲ ਕਰ ਮੇਰੀ।
ਪੰਜਾਬ ਕੇਸਰੀ ਵਰਗੀ
ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੁਣ?
ਹਾਂਜੀ, ਅੱਛਾ,
ਪੈਸੇ ਮੰਗਣ ਆਏ ਆ? ਹੋਰ ਕੀ ਕਰਨ ਆਏ ਆ? ਦੱਸੋ ਕੀ ਕਰਨ ਆਏ ਆ?
ਵਾਹ ਜੀ ਵਾਹ,
ਦੱਸੋ ਮੈਨੂੰ।
ਨਹੀਂ ਨਹੀਂ,
ਵਾਹ,
ਹੋਰ ਕੀ ਕਰਨ ਆਏ ਆ?
ਸਾਡਾ ਫਰਜ਼, ਇੱਕ ਮਿੰਟ ਸੁਣ ਤਾਂ, ਸਾਡਾ ਫਰਜ਼ ਆ ਰੇਟ ਲਿਸਟ ਲਾਣਾ, ਸਾਡਾ ਫਰਜ਼।
ਸ਼ਾਬਾਸ਼ ਸ਼ਾਬਾਸ਼। ਪੈਸੇ ਮੰਗਣ ਆਏ, ਪੈਸੇ ਮੰਗਣ ਆਏ।
ਬਾਈ ਕਿਹੋ ਵੀ ਜਿਹੜੇ ਬੰਦੇ
ਆ ਪੈਸੇ ਮੰਗਣ ਆਇਆ Jagdeep Singh Thali ਕਹਿੰਦੇ ਆਏ, ਦੇਖ ਲਓ ਜੀ।
ਭਾਜੀ, ਸਾਡਾ ਫਰਜ਼ ਹੈ ਰੇਟ ਲਿਸਟ ਲਾਣਾ, ਰੇਟ ਲਿਸਟ ਪੜੋ।
ਦੁਨੀਆ ਜਾਣਦੀ ਆ ਮੈਨੂੰ। ਹਾਂ, ਤੁਹਾਨੂੰ ਵੀ ਜਾਣਦੀ ਆ ਇੱਥੇ Phagwara ਦੀ ਦੁਨੀਆ।
ਫਿਰ ਕੀ ਹੋਇਆ? ਇੱਧਰ ਤੁਸੀਂ ਪੱਤਰਕਾਰ ਹੋ?
ਹਾਂਜੀ ਵੀਰ, ਹੈਗਾ।
ਹੈ ਪੱਤਰਕਾਰ ਹੋ ਤੁਸੀਂ?
ਹਾਂ ਹਾਂ,
ਆਪਣਾ ਪਹਿਲਾਂ ਯੈਲੋ ਕਾਰਡ ਦਿਖਾਓ, ਕਿੱਥੇ ਆ?
ਕੋਈ ਨਾ, ਤੈਨੂੰ ਸਾਰਾ ਕੁਝ ਦਿਖਾ ਦਿੰਦੇ ਆ।
ਪਹਿਲਾਂ ਦਿਖਾਓ ਸਾਨੂੰ। ਇਹ ਲੋਗੋ ਦਿਖਾ ਕੇ ਨਹੀਂ, ਉਹ ਤਾਰਿਆਂ ਦੀ ਤੂੰ ਦਫਾ ਕਰ, ਤੂੰ ਪਹਿਲਾਂ ਯੈਲੋ ਕਾਰਡ ਦੇ।
ਮੈਂ ਤਾਂ ਤਾਰੇ ਦਿਖਾਉਂਦਾ ਹੁੰਦਾ, ਤਾਰੇ। ਕੋਈ ਨਾ, ਚੱਲ ਲਿਆ ਯੈਲੋ ਕਾਰਡ ਵਾਲੀ ਪੱਤਰਕਾਰ ਬੁਲਾ ਲੈ ਇੱਥੇ ਤੂੰ।
ਤੂੰ ਦੇ ਨਾ ਆਪਣਾ ਦੇ।
ਉਹ ਬੱਸ ਕਰ ਤੂੰ। ਤੂੰ ਕੌਣ ਹੁੰਦਾ?
ਕਿਉਂ ਕਿਉਂ ਕਿਉਂ?
ਤੇਰੇ ਕੋਲ ਕੀ ਅਥਾਰਟੀ ਆ? ਤੇਰੇ ਕੋਲ ਕੀ ਅਥਾਰਟੀ ਆ?
ਤੂੰ ਮੇਰੀ ਦੁਕਾਨ ਤੇ ਆਇਆ ਕੀ ਕਰਨਾ?
ਆ ਖੜਾ ਮੈਂ, ਹਾਂ ਖੜਾ, ਖੜਾ ਮੈਂ ਇੱਥੇ।
ਕਿਉਂ ਕਰਨਾ? ਕਿਉਂ ਕਰਨਾ? ਕੀ ਕਰਨ ਆਇਆ ਕੈਮਰੇ ਲੈ ਕੇ?
ਗਵਾਹ ਲੈ ਕੇ ਆਇਆ, ਗਵਾਹ।
ਹੈ ਗਵਾਹ ਲੈ ਕੇ ਆਇਆ?
ਹਾਂ
ਥਾਣੇ ਬੁਲਾ। ਯੈਲੋ ਕਾਰਡ ਦੇ ਹੈਗਾ ਤਾਂ ਤੇਰੇ ਕੋਲ ਯੈਲੋ ਕਾਰਡ ਹੈਗਾ?
ਹੈਂ, ਚੱਲ ਥਾਣੇ ਵਾਲਿਆਂ ਨੂੰ ਬੁਲਾ ਲਾ ਤੂੰ, ਥਾਣੇ ਵਾਲਿਆਂ ਨੂੰ ਬੁਲਾ, ਪੁਲਿਸ ਸੱਦ, ਪੁਲਿਸ ਸੱਦ।
ਨਹੀਂ, ਫਿਰ ਤੂੰ ਬੁਲਾ, ਬੁਲਾ ਪੁਲਿਸ ਮਹਾਰਾਜ, ਕੋਈ ਗੱਲ ਨਹੀਂ।
ਕਹਿ ਉਹਨਾਂ ਕੋਲ ਯੈਲੋ ਕਾਰਡ ਨਹੀਂ ਦਿਖਾ ਰਿਹਾ, ਪੁਲਿਸ ਸੱਦ।
ਇਹਨਾਂ ਕੋਲ ਯੈਲੋ ਕਾਰਡ ਨਹੀਂ ਹੈਗੇ, ਇਹ ਫਰੋਡ ਹੀ ਆ।
ਹਾਂ, ਪੁਲਿਸ ਸੱਦ, ਤੂੰ ਖੜ। ਕੋਈ ਨਾ, ਕੋਈ ਨਾ।
ਭਾਜੀ, ਸਾਈਡ ਤੋਂ ਹੋਇਆ। ਹੈਲੋ, ਤੁਸੀਂ ਫਰੋਡ ਹੋ, ਤੁਸੀਂ ਫਰੋਡ ਹੋ, ਤੁਹਾਡਾ ਰਜਿਸਟਰਡ ਚੈਨਲ ਹੈਗੇ।
ਹਾਂ ਹਾਂ, ਫਰੋਡ ਆ। ਹਾਂ ਹਾਂ ਹਾਂ, ਰਜਿਸਟਰਡ ਨਹੀਂ।
ਹਾਂ, ਫਰੋਡ ਹੋ ਤੁਸੀਂ।
ਹਾਂ ਹਾਂ ਹਾਂ,
ਕੋਈ ਗੱਲ ਨਹੀਂ। ਉਹ ਤੁਸੀਂ ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰੋਡ ਵਾਲੇ ਆ, ਇਹ YouTube ਵਾਲੇ ਦੂਜੇ ਹੀ ਆ ਵੀ।
ਫਰੋਡ ਵਾਲੇ ਅਸੀਂ। ਹਾਂ ਹਾਂ, ਦੂਜੇ ਉਹੀ ਆ, ਉਹੀ ਆ।
ਇਹਨਾਂ ਨੂੰ ਕੋਲ ਕੋਈ ਅਥਾਰਟੀ ਨਹੀਂ ਸਾਡੀ ਖਬਰ ਲਾਉਣ ਦੀ।
ਹਾਂ, ਉਹੀ ਆ, ਉਹੀ ਆ।
ਹਾਂ, ਇਹਨਾਂ
ਹਾਂ,
ਤੁਸੀਂ ਆਪਣੇ ਬੰਦੇ ਭੇਜੇ ਆ, ਪੁੱਛੋ ਰੇਟ ਦੱਸਿਆ ਕਿ ਨਹੀਂ ਦੱਸਿਆ ਉਹਨੂੰ
ਕੋਲ ਕੋਈ ਅਥਾਰਟੀ ਨਹੀਂ।
140।
ਪੁੱਛੋ।
ਮੇਰੀ ਗੱਲ ਸੁਣਾ ਵੀਰੇ, ਜਿਹੜਾ ਬੰਦਾ
ਭਾਜੀ, ਤੁਸੀਂ ਆਪਣੇ ਬੰਦੇ ਭੇਜੇ, ਇਹਨਾਂ ਨੇ ਆਪਣੇ ਬੰਦੇ ਭੇਜੇ ਖਾਣ ਵਾਸਤੇ, ਪੁੱਛੋ ਉਹਨੂੰ ਰੇਟ ਦੱਸਿਆ ਕਿ ਨਹੀਂ ਦੱਸਿਆ ਉਹਨੂੰ ਪੁੱਛੋ, ਪੁੱਛੋ ਰੇਟ ਦੱਸਿਆ ਕਿ ਨਹੀਂ ਦੱਸਿਆ ਉਹਨੂੰ ਪੁੱਛੋ, ਪੁੱਛ ਫੇਰ ਉਹਨੂੰ ਪੁੱਛ।
ਠੀਕ ਹੈ ਕੋਈ। ਅੱਛਾ, ਹਾਂ ਦੱਸਿਆ, ਠੀਕ ਹੈ।
ਦੱਸਿਆ ਵੀ ਸਾਡਾ ਵੀ ਕਸੂਰ ਹੈ।
ਜਿਹੜੇ ਇੱਕ ਮਿੰਟ,
ਇਹਨਾਂ ਨੂੰ ਪੁੱਛੋ।
ਹੈਂ?
ਇੱਕ ਮਿੰਟ ਖੜ ਜਾ, ਇੱਕ ਮਿੰਟ ਰੁਕੋ ਬਾਈ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਇੱਕ ਮਿੰਟ, ਇੱਕ ਮਿੰਟ, 140 ਵਾਲਾ ਕਿੱਥੇ ਆ ਉਹ?
ਲੋਕ ਦੱਸਣ।
ਉਹ ਭਾਜੀ, ਰੇਟ ਲਿਸਟਾਂ ਲੱਗੀਆਂ ਆ, ਪੜੋ।
ਓ ਇੱਕ ਮਿੰਟ ਖੜ ਜਾ ਹੁਣ, ਚੁੱਪ ਤਾਂ ਕਰ ਜਾ, ਚੁੱਪ ਕਰ ਤੂੰ।
ਹੈ ਤੁਹਾਡੇ ਕੋਲ ਯੈਲੋ ਕਾਰਡ ਹੈਗਾ? ਹੈ
ਉਹ ਚੁੱਪ ਕਰ ਜਾ।
ਤੈਨੂੰ ਦੱਸਦਾ ਚੱਲ, ਚੱਲ ਤੂੰ ਪੁਲਿਸ ਉਹ
ਉਹ ਯੈਲੋ ਕਾਰਡ ਸਾਰਾ ਦੇ ਦੇਣਗੇ, ਕੋਈ
ਕੋਈ ਗੱਲ ਨਹੀਂ।
ਤੁਹਾਨੂੰ ਦੱਸ ਦਾਂਗੇ, ਸਾਰਾ ਕੁਝ ਦਵਾਂਗੇ।
ਨਾ, ਟੈਨਸ਼ਨ ਨਾ ਲੈ।
ਗੱਲ ਸੁਣ
ਹੈਲੋ,
ਟੈਨਸ਼ਨ ਕਾਹਦੀ ਲਈ ਜਾਂਦਾ ਤੂੰ?
ਬਾਈ, ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ਧੱਕਾ ਹੋਇਆ। ਲੋਕ ਆਉਣ ਅੱਗੇ, ਲੋਕ ਅੱਗੇ ਆਉਣ, ਲੋਕ ਦੱਸਣ ਵੀ ਕਿੰਨੇ
ਆ ਡੁਪਲੀਕੇਟ ਹੈ।
ਤੁਹਾਨੂੰ ਬਸ ਹੈ ਐਡ ਦੇ ਦਿਓ ਤੁਹਾਨੂੰ ਹੈ ਲੰਗਰ ਲੱਗਾ ਇੱਥੇ, ਐਡ ਦੇ ਦਈਏ।
ਕਹਿ ਦੇ। ਅੱਛਾ,
ਉਹ ਲੱਗੀ ਆ ਰੇਟ ਲਿਸਟਾਂ, ਪੜੋ।
ਉਹ ਲੋਕ ਆ ਜਾਣਗੇ, ਲੋਕ ਆ ਜਾਣਗੇ ਫਿਰ।
ਉਹ ਰੇਟ ਲਿਸਟਾਂ ਲੱਗੀਆਂ, ਪੜੋ। ਰੇਟ ਲਿਸਟ ਪੜੋ।
ਕੋਈ ਨਾ, ਹੌਲੀ ਬੋਲ ਲਾ, ਹੌਲੀ ਸੁਣਦਾ ਨਾ ਤੈਨੂੰ,
ਹੈ ਤੁਹਾਨੂੰ ਰੇਟ ਲਿਸਟਾਂ ਲੱਗੀਆਂ ਨਾ ਸਾਡੀਆਂ?
ਬੋਲ ਲਾ,
ਹੌਲੀ ਬੋਲ, ਹੌਲੀ ਬੋਲ,
ਉਹ ਦੇਖੋ, ਲਿਖਿਆ ਨਾ ਸਾਰਾ ਕੁਝ ਪੰਜਾਬੀ ਚ, ਹਿੰਦੀ ਚ ਲੱਗਾ ਨਾ ਸਾਰੀਆਂ।
ਹੌਲੀ ਬੋਲ ਲਾ।
ਫਿਰ ਹੌਲੀ ਬੋਲ
ਬੰਦੇ ਨੇ
ਹੈ
ਲਾ, ਔਖਾ ਕਾਹਨੂੰ ਹੋਈ ਜਾਣਾ?
140 ਕਹਿ ਕੇ 700 ਮੰਗ ਲੈਣਾ, ਕਿੱਥੇ ਦੀ ਸਮਝਦਾਰੀ ਆ?
ਤੇ 700 ਦਾ ਮਾਲਕਾਂ ਦਾ ਤਾਂ ਲੈਣਾ ਨਹੀਂ ਹੈ।
ਬੰਦੇ ਨੇ ਮੰਗਿਆ ਬਿਨਾਂ ਮੰਗੇ ਤੋਂ।
ਬਿਨਾਂ ਮੰਗੇ ਭਰੋਸੇ ਨੇ
ਨਹੀਂ, ਜ਼ਬਰਦਸਤੀ ਇੱਧਰ ਤੂੰ ਬੈਠ ਅੰਦਰ।
ਆ ਕਿੱਥੇ ਬਾਈ ਜੀ ਆਇਓ ਆ ਜ਼ਬਰਦਸਤ। ਇੱਕ ਮਿੰਟ, ਹੱਥ ਨਾ ਕਰ ਮੇਰੇ ਗੱਲ, ਮੇਰੇ ਵੱਲ ਹੱਥ ਨਾ ਕਰ।
ਇੱਕ ਮਿੰਟ, ਤੁਸੀਂ ਅੰਦਰ ਟੇਬਲ ਤੇ ਬੈਠੋ। ਹੈ ਤੂੰ ਅੰਦਰ ਟੇਬਲ ਤੇ ਬੈਠ, ਤੂੰ ਅੰਦਰ ਟੇਬਲ ਤੇ ਬੈਠ, ਮੈਂ ਜ਼ਬਰਦਸਤੀ ਤੇਰੇ ਮੂੰਹ 'ਚ ਪਾਉਂਗਾ।
ਇੱਧਰ ਆ। ਕਿਆ ਕਿਆ ਕੀ ਹੋਇਆ ਸੀ ਭਾਜੀ?
ਹੈ
ਆ ਦੱਸੋ, ਆ ਦੱਸੋ।
ਉਹ ਮਗਾਓ ਬਰਗਰ, ਨਾਲ ਖੀਰ ਆ ਜਾਂਦੀ ਆ, ਦਹੀਂ ਆ ਜਾਂਦਾ ਆ, ਜੂਸ ਆ ਜਾਂਦਾ ਆ।
ਨਹੀਂ, ਜ਼ਬਰਦਸਤੀ ਤੁਹਾਡੇ ਮੂੰਹ 'ਚ ਪਾਉਂਦੇ ਆ ਖਾਣੇ ਦਾ। ਮੋਰੇ ਦਾ ਦਾ ਕਿਲੋ ਦਾ ਅਚਾਰ ਦਾ ਡੱਬਾ ਵੀ ਪਿਆ। ਗਾਲ ਨਹੀਂ ਕੱਢ ਰਿਹਾ, ਗਾਲ
ਆ ਗੋਲ ਕਿਹਨੇ ਕੱਢੀ? ਤੁਸੀਂ ਕੱਢੀ ਗਾਲ? ਤੂੰ ਕੱਢੀ, ਤੂੰ ਕੱਢੀ ਗਾਲ।
ਮੁੰਡੇ ਨੂੰ ਕਰਦਾ ਉਹਨੂੰ ਕੈਮਰਾ ਲੱਗਾ।
ਆਹੋ, ਫਿਰ ਤੈਨੂੰ ਦੱਸ ਵੀ ਦਊਂ ਮੈਂ ਗਾਲ ਕਿੱਦਾਂ ਕੱਢੀ ਦੀ ਆ।
ਹਾਂ, ਗਾਲ ਸਾਨੂੰ ਨਹੀਂ ਕੱਢ ਰਿਹਾ।
ਨਾ
ਹਾਂ, ਮੋਰੇ ਦਾ ਅਚਾਰ
ਗਾਲ ਨਹੀਂ ਕੱਢਣੀ,
ਬਸ, ਕੋਈ ਗੱਲ
ਦਾ ਡੱਬਾ ਪਿਆ ਖਾਣੇ ਦਾ।
ਗਾਲ ਨਹੀਂ ਕੱਢਣੀ।
ਨਾ, ਨਾ ਨਾ, ਉਹ ਰੁਕ ਜਾ, ਠੀਕ ਹੈ ਨਾ?
ਨਹੀਂ ਕੱਢਦਾ।
ਹਾਂ ਹਾਂ, ਨਹੀਂ ਨਹੀਂ, ਠੀਕ, ਇੱਕ ਮਿੰਟ।
ਨਹੀਂ ਨਹੀਂ, ਇਹਨਾਂ ਨੂੰ
ਪਹਿਲਾਂ ਗੱਲ ਸੁਣਦੇ ਪਏ ਪੂਰੀ।
ਹਾਂ ਹਾਂ ਹਾਂ, ਸੁਣਾ।
ਓਏ ਇੱਕ ਮਿੰਟ,
ਸੁਣਾ।
ਸਰਦਾਰ ਜੀ, ਗੱਲ ਸੁਣੋ।
ਸੁਣ ਲੈਂਦੇ ਆ ਗੱਲ ਵੀਰ ਦੀ।
ਤੁਸੀਂ ਦੋ ਤੁਸੀਂ ਬਹਿਸ ਕਰਨ ਲੱਗ ਪਏ ਆ। ਤੁਸੀਂ ਗੱਲ ਪੂਰੀ ਸੁਣ ਲਈ ਸਾਰੇ ਦੋਨਾਂ ਦੀ ਭਾਜੀ, ਆਪਾਂ ਇੱਧਰਲੇ ਪਾਸੇ ਸੁਣ ਲਈ ਆ, ਸਭ ਕੁਝ ਰਜਿਸਟਰ ਲਿਖਿਆ ਪਿਆ ਨਾ ਉੱਪਰ। ਤੇ ਹੁਣ ਤੁਸੀਂ ਇਹਦੀ ਗੱਲ ਸੁਣ ਕੇ ਤੁਸੀਂ ਆ ਕੇ ਤੁਸੀਂ ਇਹਨਾਂ ਦੀ ਸੁਣੀ ਗੱਲ, ਕੀ ਗਲਤੀ ਕੀਤੀ?
ਸੁਣ ਲਈ, ਸੁਣ ਲਈ, ਸੁਣ ਲਈ। ਇਹਨਾਂ ਨੇ ਕਿਹਾ ਵੀ ਜੇ ਬੰਦਾ 750 ਦੀ ਖਾ ਦੂੰਗਾ, ਅਸੀਂ 750 ਲੈਣਾ।
ਯਾਰ ਭਾਜੀ, ਤੂੰ ਨਾ ਇੱਕ ਬੰਦਾ ਬਹੁਤ ਵਧੀਆ ਆ।
ਮੇਰੀ ਗੱਲ ਤਾਂ ਸੁਣ ਵੀਰ। ਮੇਰੀ ਗੱਲ ਤਾਂ ਸੁਣ ਲੈ ਵੀਰੇ।
ਜਾਣੀ ਕਿ ਮੈਂ ਤੇਰੀ ਅੱਗੇ ਵੀ ਵੀਡੀਓ ਬਈ ਵਾਰ ਦੇਖੀ ਆ, ਤੂੰ ਵਧੀਆ ਬੰਦਾ ਆ।
ਮੇਰੀ ਹੁਣ ਠੀਕ ਹੈ, ਮੇਰੀ ਹੁਣ ਇੱਕ ਪਾਸਾ ਨਹੀਂ, ਹੁਣ ਮੇਰੀ ਗੱਲ ਸੁਣ।
ਇੱਕ ਪਾਸਾ ਨਾ ਕਰਕੇ ਗੱਲ ਕਰੀ ਮੇਰਾ ਭਰਾ। ਕੀ ਠੀਕ ਆ?
ਨਾ ਨਾ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਇੱਕ ਪਾਸਾ ਕਰਕੇ ਨਾ ਗੱਲ ਕਰੀ, ਕਿਉਂਕਿ ਤੇ ਇਹਨਾਂ ਕਰਕੇ ਤੇਰੀ ਛਵੀ।
ਹੁਣ ਬੰਦਾ ਆਇਆ ਉਰੇ, ਮੇਰੀ ਗੱਲ ਨਹੀਂ, ਮੇਰੀ ਗੱਲ ਸੁਣ, ਇਹਨਾਂ ਕਰਕੇ ਨਹੀਂ ਭਰਾ।
ਹਾਂਜੀ ਦੱਸੋ। ਹਾਂ, ਆਪਣੀ ਸੱਚ।
140 ਰੁਪਇਆ ਉਹ ਕਹਿੰਦਾ ਮੈਨੂੰ ਦੱਸਿਆ, ਕਹਿੰਦਾ ਮੈਂ ਖਾਣ ਲੱਗ, ਕਹਿੰਦਾ ਤਿੰਨ ਬੰਦੇ ਸੀ ਬੈਠੇ, ਠੀਕ ਹੈ, ਇੱਕ 70 ਰੁਪਏ ਦੱਸੇ, ਦੋ ਬੰਦੇ ਬੈਠੇ, 140 ਦੱਸਿਆ ਇਹਨਾਂ ਨੇ ਦੋ ਬੰਦਿਆਂ ਦਾ।
ਹਾਂਜੀ ਠੀਕ ਹੈ ਭਾਜੀ।
ਉਹ ਬੈਠ ਗਿਆ, ਲਿਆ ਕੇ ਧਰਤੇ, ਉਹਨੇ ਖਾ ਲਈ।
ਹਾਂਜੀ।
ਉਹ ਜਦ 140 ਦੇਣ ਲੱਗਿਆ, ਕਹਿੰਦੇ 750 ਹੋ ਗਿਆ। ਇਹ ਦੱਸੋ ਹੁਣ ਮੈਂ ਇਹਨਾਂ ਨੂੰ ਕਿਹਾ ਬਈ ਜਦ ਮੰਗਿਆ ਨਹੀਂ ਬੰਦੇ ਨੇ, ਕਹਿੰਦੇ ਜੇ ਉਹ ਮੰਗਿਆ ਵੀ ਨਹੀਂ ਸੀ, ਜੇ ਅਸੀਂ ਧਰਿਆ, ਕਹਿੰਦੇ ਖਾਦਾ ਕਾਤੇ। ਇਹ ਥੋੜੀ ਯਾਰ ਹੁੰਦੀ ਆ, ਲੌਜੀਕ ਹੈਗਾ ਵੀਰ।
ਨਹੀਂ ਭਾਜੀ, ਮੀਨੂ ਮੰਗਣਾ ਟੇਬਲ ਤੇ ਜੋ ਜੋ ਖਾਦਾ ਆ, ਹੁਣ ਜੋ ਜੋ ਵੀਰ ਜੀ ਉਹਨਾਂ ਨੇ ਖਾਦਾ ਆ, ਆਪਾਂ ਤਾਂ ਉਹਨਾਂ ਦੇ ਉਹੀ ਲੈ ਲੈਣਾ ਪੈਸੇ।
ਹੁਣ ਆਪ ਦੱਸ ਦੇ ਮੇਰਾ ਵੀਰ, ਕੀ ਨਾਮ ਹੈ ਭਾਜੀ ਤੁਹਾਡਾ? ਇੱਕ ਮਿੰਟ, ਉਹ ਮੇਰਾ ਵੀਰ, ਮੇਰਾ ਰੁਕ ਜਾ, ਉਹ ਰੁਕ ਜਾ। ਤੇਰੇ ਮੁਤਾਬਕ ਤੂੰ ਤਾਂ ਮੈਨੂੰ ਕਹੀ ਨਾ, ਤੇਰੇ ਮੁਤਾਬਕ ਤਾਂ ਅਸੀਂ ਪੱਤਰਕਾਰ ਹੀ ਨਹੀਂ ਹੈਗੇ, ਤੇਰੇ ਮੁਤਾਬਕ ਤਾਂ ਮੈਂ ਪੱਤਰਕਾਰ ਹੀ ਨਹੀਂ ਵੀਰੇ।
ਓਹੋ, ਬਹੁਤ ਵਧੀਆ ਆ, ਘੈਂਟ। ਹਾਂ, ਉਹ ਵੀ ਬੰਦਾ ਵਧੀਆ।
ਹਾਂਜੀ ਵੀਰੇ।
ਚਲੋ ਜਿਹੜੀ ਵੀ ਗੱਲ ਆ ਭਾਜੀ, ਉਹਨੇ ਖਾਦਾ ਜਾਂ ਨਹੀਂ ਖਾਦਾ, ਇਹਨੂੰ ਪੁੱਛੋ ਤੁਸੀਂ ਇਹਨੇ ਕੀ ਖਾਦਾ ਆ, ਇਹਨੇ ਕੀ ਕੀ ਖਾਦਾ, ਕਿ ਤੂੰ ਇਹ ਚੀਜ਼ ਦਾ ਬਿੱਲ ਲਿਆ।
ਨਹੀਂ ਨਹੀਂ, ਇਹਨਾਂ ਨੇ ਕੋਈ ਨਹੀਂ, ਇਹ ਤਾਂ ਭੈਣ ਧੀਆਂ ਨੂੰ ਗਾਲਾਂ ਕੱਢਦਾ ਸੀ, ਮਾਮਾ ਨੂੰ ਗਾਲਾਂ ਕੱਢਦਾ ਸੀ ਬੰਦਾ। ਇਹ ਕਹਿੰਦੇ ਵੀ ਨਹੀਂ ਨਹੀਂ, ਇੱਥੇ ਬੰਦਾ ਕੱਢਦਾ ਇਹਨਾਂ ਦਾ, ਇਹ ਕਹਿੰਦੇ ਵੀ ਨਾ ਕੱਢ ਉਹਨੂੰ ਗਾਲਾਂ।
ਇਹ ਕੱਢਦਾ
ਇਹ ਕਹਿੰਦਾ, ਉਹ ਕਹਿੰਦਾ, ਉਹ ਬੀਬੀ ਕਹਿੰਦੀ ਵੀ 20 ਰੁਪਏ ਤੁਸੀਂ ਮੰਗੇ ਸੀ, 50 ਕਿਵੇਂ? ਉਹ 20 ਦਾ ਕਹਿ ਕੇ 50 ਮੰਗ ਰਿਹਾ।
ਗਲਾਸ ਦੇ ਪੈਸੇ ਲਿਆ, ਹੋਰ ਕੋਈ ਗੱਲਬਾਤ ਨਹੀਂ ਹੈਗੀ ਭਾਜੀ।
ਨਹੀਂ, ਜਾਣੀ ਕਿ ਮਤਲਬ ਕਹਿਣ ਦਾ ਭਾਵ ਓ ਯਾਰ ਕੋਈ ਨਹੀਂ, ਉਹ ਯਾਰ ਦੇਖ, ਤੂੰ ਇਹ ਜ਼ਿਆਦਾ ਆਪ ਗੱਲ ਕਰ ਲੈ ਜਾਂ ਇਸ ਬੰਦੇ ਨੂੰ ਕਰ ਲੈ, ਠੀਕ ਆ
ਗਲਾਸ ਸਟੀਲ ਵਾਲਾ ਦਿੱਤਾ ਇਹਨਾਂ ਨੇ।
ਨਹੀਂ ਨਹੀਂ,
ਹਨਾ? ਜੇ ਉਹ ਬੰਦੇ ਨੂੰ ਤੁਸੀਂ ਖੜਾ ਕੀਤਾ ਹੈ ਨਾ, ਉਹ ਬੰਦਾ ਬਹੁਤ ਵਧੀਆ ਆ, ਐਨ ਘੈਂਟ ਆ ਬੰਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਆ ਗਿਆ।
ਆ ਕੋਈ ਨਹੀਂ ਗੱਲ ਨਹੀਂ।
ਹਾਂਜੀ, ਇੱਥੇ ਪਤਾ ਲੱਗਿਆ ਬੰਦੇ 140 ਦੱਸ ਕੇ 7-700 ਰੁਪਏ ਬਿੱਲ ਬਣਾ ਦਿੰਦੇ ਆ, ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸੱਦ ਲੈਂਦੇ ਆ। ਬੰਦਿਆਂ ਨੇ ਤਾਂ ਇਹ ਕਿਹਾ ਜੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਵੀ ਹੋ ਰਹੀ ਨਾਲ।
ਅੰਦਰ ਆ ਜਾਓ ਮਾੜਾ ਜਿਹਾ, ਪੁੱਛ ਲੈਂਦੇ ਆ ਜੀ ਕੀ ਨੇ ਕਿੰਨੇ ਕੀਤਾ ਵੀ।
ਖਾਲੀ ਕੀ ਨਾ ਖਾਲੀ ਆ ਨਾ।
ਤੇ ਇਹ ਮੈਨੂੰ ਕਹਿ ਰਿਹਾ ਤੁਸੀਂ ਐਡ ਮੰਗਣ ਆ ਗਏ, ਤੁਹਾਡੇ ਕੋਲ ਤਾਂ ਮੈਂ ਕਦੇ ਚੜਿਆ ਵੀ ਨਹੀਂ। ਐਡ ਕੀ ਮੰਗਣੀ ਅਸੀਂ ਐਡ ਭਾਜੀ?
ਉਹ ਨਹੀਂ, ਉਹ
ਐਡ ਦੀ ਤੁਸੀਂ ਗੱਲ ਕਰਦੇ ਹੋ।
ਇੱਕ ਮਿੰਟ ਭਾਈ, ਭਾਈ ਕਿੱਥੋਂ ਆਏ ਤੁਸੀਂ? ਇੱਥੋਂ ਫੋੜੇ ਦੇ
ਚੰਡੀਗੜ੍ਹ ਤੋਂ ਆਇਆ ਜੀ ਮੈਂ। ਹਾਂਜੀ ਹਾਂ ਹਾਂ ਹਾਂ, ਕੋਈ ਨਹੀਂ, ਆ ਜਾਓ, ਇੱਥੇ ਕਰ ਲੈਂਦੇ ਆਪਾਂ। ਹਾਂਜੀ
ਉਹ ਭਾਜੀ, ਇਹਨਾਂ ਨੂੰ ਪੁੱਛੋ, ਸਾਨੂੰ ਦੱਸੋ ਵੀ ਕੀ, ਅਸੀਂ ਤਾਂ ਆਏ ਆ ਮੌਕੇ ਤੇ, ਕੀ ਗੱਲਬਾਤ ਆ, ਕਿੰਨੇ ਲਏ ਤੋਂ
ਬਾਈ ਜੀ, ਗੱਲ ਆਏ ਆ, ਬੰਦਾ ਚੱਲ ਗਿਆ ਹੁਣੇ, ਉਹ ਬਾਈ ਜੀ ਖੜੇ ਆ, ਰੁਪਈਆ 140 ਮੰਗ ਕੇ 750 ਲੈ ਲਿਆ।
ਇੱਕ ਮਿੰਟ ਭਾਈ, ਮੈਂ ਇੱਥੇ ਐਸਐਚਓ ਨੂੰ ਹੁਣੇ ਬੁਲਾ ਦਿੰਦਾ।
ਕਿਹਨੂੰ ਬੁਲਾਉਣਾ?
ਐਸਐਚਓ ਸਾਹਿਬ ਨੂੰ ਬੁਲਾ ਦਿੰਦਾ।
ਬੁਲਾਓ।
ਉਹ ਸਾਡੀ ਤਾਂ ਭਾਜੀ ਇੱਥੇ ਦੱਸਤਾ ਜੀ ਤੁਹਾਨੂੰ, ਲੜਾਈ ਬਹੁਤ ਹੋਣੀ ਤਾਂ ਆਏ ਤੇ ਮੁੰਡਾ।
ਇੱਥੇ ਤਾਂ ਰੋਜ਼ ਹੁੰਦਾ ਜੀ ਕਹਿੰਦੇ ਕਲੇਸ਼ ਹੈ, ਇੱਥੇ ਇੱਕ ਦਾ ਦਿਨ ਦਾ ਥੋੜੀ ਆ ਜੀ, ਇੱਥੇ ਤਾਂ ਰੋਜ਼ ਆਉਂਦਾ।
ਹੋਰ ਲੋਕ ਅੱਗੇ ਆ ਜਾਣਗੇ ਵੀਡੀਓ ਦੇਖ ਕੇ, ਵੀਡੀਓ ਦੇਖ ਕੇ ਆਣਗੇ ਲੋਕ ਅੱਗੇ ਜਿਨ੍ਹਾਂ ਦੇ ਨਾਲ ਹੋਇਆ।
ਹੁਣ ਭਾਈ ਲੈ ਜਾ ਕਿਸੇ ਤੋਂ, ਉਹ ਕਿਤੋਂ ਲੈ ਜਾ ਵੀਰ? ਇੱਕ ਮਿੰਟ।
ਕਿਤੋਂ ਲਏ ਆ ਵੀਰ ਨੂੰ ਬੁਲਾਇਓ ਮਾੜਾ ਜਿਹਾ, ਕਿਤੋਂ ਲਏ ਆ?
ਉਹ ਚੜ ਗਿਆ ਬੰਦਾ, ਕਹਿੰਦਾ ਬੱਸ ਲੰਘ ਗਈ ਬੱਸ ਦਾ।
ਕੋਈ ਨਾ ਕੋਈ ਪਹਿਲੋਂ ਵੀ ਹੈ ਨਾ 2 ਨੰਬਰ ਦੀ ਵੀਡੀਓ ਬਣੀ ਹੋਣੀ ਸੀਗੀ ਥੱਲੀ ਸਾਹਿਬ, ਜੇ ਕੁਛ ਏਦਾਂ ਦਾ ਹੁੰਦਾ ਨਾ, ਕੋਈ ਕਲੂ ਆਪਣੇ ਕੋਲ ਹੁੰਦਾ ਪਿਆ ਗਲਤ ਸੀਗੇ, ਕੋਈ ਪਹਿਲੋਂ ਵੀ ਕੋਈ ਵੀਡੀਓ ਹੋਣੀ ਸੀਗੀ, ਪਹਿਲੋਂ ਵੀ ਕੋਈ ਰੋਂਗ ਸਾਈਡ ਹੋਣੀ ਚਾਹੀਦੀ ਸੀਗੀ।
ਬਣੀ ਵੀ ਆ, ਮੈਂ ਦਿਖਾ ਦਿੰਦਾ, ਮੈਂ ਦਿਖਾ ਦਿੰਦਾ, ਦਿਖਾ ਦਿੰਦਾ ਵੀਰੇ, ਮੈਂ ਦਿਖਾ ਦਿੰਦਾ।
ਕਈ ਬੰਦੇ ਖੁਦ, ਹੁਣ ਮੇਰੀ ਗੱਲ ਸੁਣੋ, 15 ਮਿੰਟ ਕਿਤੇ ਪਹਿਲਾਂ ਲੜਾਈ ਹੋਈ ਹੈ, ਇੱਕ ਬੰਦਾ ਦੋ ਨਾਰੀਅਲ ਲੈ ਗਿਆ, ਪੈਸੇ ਨਹੀਂ ਦਿੱਤਾ, ਉਹ ਇੱਕ ਹੋਰ ਲੈ ਕੇ ਚੱਲ ਗਿਆ। ਹੁਣ ਉਹ 'ਚ ਵੀ ਸਾਡੀ ਗਲਤੀ ਹੋਊਗੀ ਫੇਰ।
ਨਹੀਂ ਨਹੀਂ, ਉਹਦੇ ਵਿੱਚ ਨਹੀਂ, ਜਿਹੜੀਆਂ
ਭਾਜੀ ਇਹ ਗੱਲ ਲੋਕਾਂ ਤੇ ਛੱਡ
ਕੈਮਰੇ ਲੱਗੇ
ਮੇਰੀ ਆਪਾਂ
ਦਿੰਦੇ ਆਪਾਂ, ਲੋਕਾਂ ਨੇ ਹੋਰ ਦੇਖ ਕੇ ਆਪੇ ਆ ਜਾਣਾ।
ਉਹ ਠੀਕ ਆ, ਮੈਂ ਤੁਹਾਡੀ ਗੱਲ ਭਾਜੀ ਇੱਥੇ ਖੜੇ ਯਾਰ, ਹਰ ਅੱਜ ਕੋਲ ਕਿਸੇ ਕੋਲ ਕੈਮਰਾ ਹੈਗਾ ਨਾ, ਕੈਮਰੇ ਥੋੜੀ ਹਰ ਕੋਈ ਬੰਦੇ ਕੋਲ ਹੋ ਗਈ ਆ। ਹੁਣ ਜੇ ਮਤਲਬ ਕੋਈ ਗੱਲਬਾਤ ਪਹਿਲੋਂ ਹੋਈ ਨਾ, ਇੱਥੇ ਲੋਕ ਇਕੱਠੇ ਨਾ ਹੁੰਦੇ, ਪ੍ਰਸ਼ਾਸਨ ਕਿਸੇ ਦਾ ਥੋੜੀ ਹੈਗਾ, ਕਾਨੂੰਨ ਤਾਂ ਹੈਗਾ ਭਾਜੀ, ਕਾਨੂੰਨ ਤਾਂ ਹੈਗਾ ਹੀ ਆ।
ਵੀਰੇ ਇੱਕ ਦੋ ਬੰਦੇ ਨੂੰ ਆ ਕੇ ਦਬਾਏ ਲੈਣਾ, ਫਿਰ ਕਿੱਥੇ ਬੜਾ ਕੱਢ ਲੂਗਾ ਕੈਮਰਾ ਯਾਰ।
ਕਿਸੇ ਨੂੰ ਪੁਲਿਸ ਨੂੰ ਥੋੜੀ ਦਵਾ ਲੂੰਗਾ ਭਾਜੀ, SHO ਨੂੰ ਦਵਾ ਲੂੰਗਾ, ਐਸ
ਉਹਨੂੰ ਤਾਂ ਹੱਥ ਮਾਰਦੇ ਉਹ ਖੜਾ ਵੀਰੇ,
ਵੱਡੇ ਭਾਜੀ, ਸਭ
ਪ੍ਰਸ਼ਾਸਨ ਨੂੰ।
ਗਵਾਹ ਤੁਹਾਡੇ ਸਾਹਮਣੇ ਲਿਆਂਦਾ ਵਾ। ਹਾਂਜੀ
ਤੋਂ ਵੱਡੀ ਗੱਲ ਆ ਸਾਡੀ ਰੇਟ ਲਿਸਟ ਦੇਖੋ ਭਾਜੀ, ਉੱਪਰ ਲੱਗਿਆ ਕਿ ਨਹੀਂ ਲੱਗਿਆ ਫੈਂਸੀ ਦੀਆਂ।
ਭਾਈ, ਰੇਟ ਲਿਸਟ ਕਿਉਂ ਕਹੀ ਜਾਂਦੇ ਹੋ ਬਾਰ-ਬਾਰ ਤੁਸੀਂ?
ਸਾਡਾ ਫਰਜ਼ ਆ ਭਾਜੀ ਇਹਨਾਂ ਚੀਜ਼ਾਂ ਨੂੰ ਲਾਣਾ
ਜਦ ਬੰਦੇ ਨੇ ਪੂਰੀਆਂ ਦਾ ਪੁੱਛ ਲਿਆ ਤੁਹਾਨੂੰ ਸਬਜ਼ੀ ਦੀ ਥਾਲੀ ਯਾਰ।
ਤੇ ਅੰਦਰ ਬਹਿ ਕੇ ਹੁਣ ਅਗਲੇ ਨੇ ਪੂੜੀਆਂ ਦਾ ਪੁੱਛ ਕੇ ਇੱਥੋਂ ਆ ਗਿਆ, ਅੰਦਰ ਆ ਕੇ ਸਾਨੂੰ ਸ਼ਾਹੀ ਪਨੀਰ ਦਾ ਆਰਡਰ ਦੇ ਦੂਗਾ ਮੁੰਡੇ ਨੂੰ,
ਹਾਂ, ਕਿੱਥੇ ਦੇ
ਇੱਕ ਮਿੰਟ ਮੇਰੀ ਗੱਲ ਸੁਣੋ ਬਾਈ, ਇੱਕ ਮਿੰਟ,
ਮੁੰਡਾ ਕੀ ਕਰੂਗਾ ਜੀ? ਹੈ ਉਹ ਪੈਸੇ ਨਹੀਂ
ਆ ਗਿਆ
ਮੇਰੀ ਗੱਲ ਸੁਣੋ,
ਲੈਣੇ ਚਾਹੀਦੇ
ਕੁਲਵੰਤ ਸਿੰਘ, ਆਇਓ।
ਗੱਲ ਸੁਣੋਗੇ? ਦੇਖੋ ਅਗਲੇ ਨੇ ਪੂੜੀਆਂ ਮੰਗੀਆਂ, ਤੁਸੀਂ ਪੂੜੀਆਂ ਲਿਆਤੀਆਂ, ਨਾਲ ਤੁਸੀਂ ਹੋਰ ਚੀਜ਼ਾਂ ਪਰੋਸਤੀਆਂ, ਅਗਲੇ ਨੂੰ ਲੱਗਿਆ ਵੀ ਨਾਲੇ ਵਿੱਚ ਹੀ ਆ।
ਭਾਜੀ। ਸਾਡਾ ਰੇਟ ਲਿਸਟ ਲੱਗਾ, ਉਹ ਦੇਖੋ ਜੀ ਭਾਜੀ, ਮੈਨੂੰ ਮੰਗੇ
ਅਗਲਾ ਪੜਨ ਥੋੜੇ ਆਉਂਦਾ ਭਾਜੀ।
ਭਾਈ, ਐ ਨਹੀਂ ਹੁੰਦਾ, ਤੁਸੀਂ ਆਪ ਨਾ ਨਾ ਧਰੋ, ਆਪ ਕਿਉਂ ਧਰਦੇ ਹੋ ਤੁਸੀਂ?
ਮੈਨੂੰ
ਇਹਦਾ ਸਾਰੇ ਇੱਥੇ
ਭਾਜੀ ਲੇਖਾ ਦੇਣਾ ਪਰਮਾਤਮਾ ਨੂੰ, ਕਿਉਂ ਕਰਦੇ ਹੋ ਯਾਰ?
ਭਾਜੀ, ਸਾਰਿਆਂ ਨਹੀਂ ਦੇਣਾ ਆ, ਕੱਲਿਆਂ ਨੇ ਇੱਕ ਨੇ ਥੋੜੀ ਨਾ।
ਫੇ ਕਿਉਂ ਕਰਦੇ ਹੋ ਯਾਰ?
ਇੱਕ ਵਾਰ ਚਲੋ ਮੰਨ ਵੀ ਲੈਂਦੇ ਕੋਈ ਗੱਲ ਦੀ, ਹੁਣ ਤੁਸੀਂ ਸਮਝਾ ਕੇ ਵੀ ਕਹਿ ਸਕਦੇ ਹੀ ਆ ਆਪਾਂ। ਮੇਰੀ ਗੱਲ ਸੁਣੋ, ਛੋਟੀ ਗੱਲ ਸਮਝਾ ਕੇ ਵੀ ਕਰ ਸਕਦੇ ਆਪਾਂ। ਚਲੋ ਭਾਜੀ
ਆ ਕਹਿੰਦਾ ਵੀਰ, ਮੈਂ ਕਹਿੰਦਾ
ਕੋਈ ਵੀ ਇਮਾਨਦਾਰ ਹੈ ਨਹੀਂ ਅੱਜ ਦੀ ਡੇਟ ਦੇ ਵਿੱਚ, ਇਮਾਨਦਾਰ ਹੈ ਨਾ ਦਿਹਾੜੀਦਾਰ ਬੰਦਾ
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਦੀ ਕਸਮ ਲੈ ਕੇ ਕਹਿੰਦਾ, ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿਣਾ ਬੱਚਿਆਂ ਦੀ ਦਾ
ਚੱਲ ਕਿੱਥੇ ਚੱਲ ਕਿੱਥੇ ਜਾਣਾ ਹੁਣ? ਤੂੰ ਕਹਿ ਵੀ ਮੈਂ ਇਮਾਨਦਾਰ ਆ,
ਹੈ।
ਦੱਸ ਹੁਣ, ਕਹਿ ਦੇ, ਤੂੰ ਕਹਿ ਦੇ।
ਕਹਿ ਇਮਾਨਦਾਰ, ਕਿ ਮੇਰੇ ਬੱਚਿਆਂ ਦੇ ਉੱਪਰ ਸਿਰ ਤੇ ਹੱਥ ਰੱਖ ਕੇ ਕਹਿੰਦਾ ਮੈਂ ਵੀ ਮੈਂ ਇਮਾਨਦਾਰ ਆ।
ਨਹੀਂ, ਮੈਂ ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ, ਹੈ ਚਲ ਜਾਓ ਫਿਰ ਇਮਾਨਦਾਰੀ
ਮੈਂ ਕਹਿੰਦਾ ਚੱਲ ਕਿੱਥੇ ਜਾਣਾ? ਦਰਬਾਰ ਸਾਹਿਬ ਚੱਲੀਏ। ਮੈਂ ਇਮਾਨਦਾਰ ਆ, ਮੈਂ ਚੱਲਦਾ।
ਯਾਰ ਗੱਲ ਆ ਛੋਟੀ ਜੀ ਗੱਲ ਦਾ ਕੀ ਆ, ਤੂੰ ਭਾਜੀ ਇੰਨਾ ਸੁਲਝਿਆ ਬੰਦਾ ਆ, ਆਪਾਂ ਤੇਰੀ ਇੱਜ਼ਤ ਇੰਨੀ ਕਰਦੇ ਆ ਨਾ ਦੇਖ ਭਾਜੀ, ਮੇਰਾ ਨਾਂ ਹਨੀ ਆ ਭਾਜੀ, ਤੂੰ ਇੰਨੀ ਕੁ ਐਪਰੀਸ਼ੀਏਟ ਲੋਕਾਂ ਨੂੰ ਕਰਦਾ ਨਾ, ਆਪਾਂ ਯਾਰ ਇੰਨੀ ਗੱਲ ਕਰਕੇ ਬਹੁਤ ਘੈਂਟ ਬੰਦਾ ਆ ਤੂੰ।
ਪਤਾ ਗੱਲ ਛੋਟ ਹੀ ਨਹੀਂ ਵੀਰੇ ਬਾਈ, ਤਾਂ ਹੀ ਆਇਆ ਵੀਰੇ ਮੈਂ। ਮੇਰਾ ਵੀਰ, ਕੀ ਨਾਮ ਤੁਹਾਡਾ? ਹਨੀ ਵੀਰ, ਅਸੀਂ ਨਹੀਂ ਲੈਂਦੇ, ਅਸੀਂ ਨਹੀਂ ਲੈਂਦੇ ਐਡ ਜੀ।
ਕਹਿੰਦੇ ਕੋਨੇ ਵੀਰ, ਇਹ ਬੰਦਾ ਮੈਨੂੰ ਪਤਾ ਨਾ, ਮੈਂ ਵੀ ਬਹੁਤ ਸੁਲਝਿਆ ਆ, ਮੈਂ ਸਾਰੀ ਉਮਰ ਜਾਈ ਕੋਈ ਹੋਈ ਆ। ਮੈਂ ਇਸ ਬੰਦੇ ਨੇ ਗੱਲ ਕਰ ਜਿੰਨੀ ਜਿੰਨੀ ਕੋਦੀ
ਸੱਚਾਈ ਨਹੀਂ ਦਿਖਾਉਣਾ, ਇਹ ਸੁਲਝੇ ਬੰਦੇ ਆ।
ਤੂੰ ਫੁੱਦੂ ਆ, ਮੈਂ ਨਵਾਂ ਸ਼ਹਿਰ ਤੋਂ ਇੱਥੇ ਆਇਆ ਚੱਲ ਕੇ, ਇਮਾਨਦਾਰ ਦੀ ਗੱਲ ਕਰਦਾ ਤਾਂ ਹੈ।
ਓਏ ਓ ਹੈਲੋ, ਓਏ ਤੇਰੀ ਦੁਕਾਨ ਤੇ ਖੜੇ ਨਹੀਂ, ਮਤਲਬ ਤੂੰ ਕਹਿ ਲੂਗਾ ਇਹ ਗੱਲ, ਕਹਿ ਦੂਗਾ ਤੂੰ ਫੁੱਦੂ ਫੁੱਦੂ ਲਾਇਆ ਤੈਂ, ਕੀ ਮਤਲਬ ਹੈ?
ਕੀ ਮਤਲਬ ਹੈ ਤੇਰਾ? ਹੈ
ਉਹ ਭਾਈ ਹੱਥ ਨੂੰ ਕਿਆ ਫੁੱਦੂ ਕਹਿ ਦੂਗਾ ਉਹ?
ਮੇਰੀ ਗੱਲ ਸੁਣ, ਉਹਨੇ ਗੱਲ ਹੱਥ ਲਾ ਕੇ ਥੋੜੀ ਕਰੂਗਾ।
ਫੁੱਦੂ ਕਿਵੇਂ ਕਹਿ ਦੂਗਾ ਫੁੱਦੂ ਆ ਉਹ।
ਓ ਸਰਦਾਰ ਜੀ।
ਗੱਲ ਸੁਣ ਓ ਵੀਰ, ਗੱਲ ਸੁਣ, ਠੰਡੇ ਰਹਿ। ਓਏ ਪ੍ਰਸ਼ਾਸਨ ਪਰ ਓ ਭਾਈ ਕੈਮਰਾ ਛੱਡ, ਓ ਕੈਮਰਾ ਛੱਡ। ਆ।
ਆਹ ਦੇਖੋ ਜੀ,
ਉਹ ਨਾਣੇ ਦਾ ਕਿਉਂ ਨਾਮ ਲੈਂਦੇ?
ਕੈਮਰੇ ਨੂੰ ਕਿ
ਕੈਮਰੇ ਨੂੰ ਹੱਥ ਕਿੱਦਾਂ ਪਾਇਆ?
ਕੈਮਰਾ ਕੀ ਕਰੇਗਾ? ਹੈਲੋ, ਕੋਈ ਨਾ ਟੈਨਸ਼ਨ ਨਾ ਲੈ। ਸੋ ਪਤਾ ਲੱਗਿਆ ਬਾਈ ਜੀ ਇੱਥੇ ਲੁੱਟ ਮਚਦੀ ਆ ਗਰੀਬ ਲੋਕਾਂ ਦੀ। ਸੋ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਧੱਕੇ ਨਾਲ ਅੰਦਰ ਨੂੰ ਆ ਰਿਹਾ ਕੀ।
ਤੁਸੀਂ ਪੱਤਰਕਾਰ ਹੋ ਨਾ?
ਹਾਂਜੀ, ਹੈਗੇ ਆ।
ਯੈਲੋ ਕਾਰਡ ਦਿਓ ਸਾਨੂੰ ਆਪਣਾ।
ਕੋਈ ਨਾ, ਪੁਲਿਸ ਨੂੰ ਦੇ ਦਿੰਦੇ ਆ।
ਦਿਖਾਓ।
ਸਾਰਾ ਕੁਝ ਦੇ ਦਿੰਦੇ ਆ।
ਜੀ ਦਿਓ ਨਾ।
ਸਾਰੇ ਜਾਣਦੇ ਆ ਮੈਨੂੰ।
ਯੈਲੋ ਕਾਰਡ ਮੈਂ ਨਹੀਂ
ਸ਼ਰੇਆਮ ਬਦਮਾਸ਼ੀ ਕਰ ਰਹੇ ਯਾਰ ਤੁਸੀਂ ਯਾਰ, ਸਾਰੇ ਚੰਗਾ ਥੋੜੀ ਲੱਗਦੇ ਯਾਰ, ਮੁਲਾਜ਼ਮ ਸਾਹਮਣੇ ਯਾਰ, ਸ਼ਰੇਆਮ ਬਦਮਾਸ਼ੀ ਕਰ ਰਹੇ ਤੁਸੀਂ ਯਾਰ।
ਠੀਕ ਹੈ। ਪੈਸੇ ਮੰਗਣ ਆ ਗਏ ਜੀ ਕਹਿੰਦੇ ਇੱਥੇ।
ਪੈਸੇ ਲੈਣ ਆਏ ਸਾਡੇ ਕੋਲ।
ਸ਼ਰੇਆਮ ਬਦਮਾਸ਼ੀ ਕਰ ਰਹੇ ਤੁਸੀਂ ਯਾਰ, ਪ੍ਰਸ਼ਾਸਨ ਸਾਹਮਣੇ ਸ਼ਰੇਆਮ ਬਦਮਾਸ਼ੀ ਕਰ ਰਹੇ ਭਾਜੀ ਇਹ ਯਾਰ, ਤੁਹਾਡੇ ਸਾਹਮਣੇ ਭਾਜੀ ਯਾਰ। ਏਦਾਂ ਭਾਜੀ ਨਹੀਂ ਚੰਗਾ ਲੱਗਦਾ ਮੇਰਾ ਵੀਰ। ਨਹੀਂ ਨਹੀਂ ਨਹੀਂ,
ਗੱਲ ਸੁਣੋ ਮੇਰੀ,
ਨਹੀਂ, ਮੈਂ ਵੀ ਕਰ ਰਿਹਾ ਗੱਲ, ਤੁਸੀਂ ਬਦਮਾਸ਼ੀ ਕਰ ਧੱਕੇ
ਤੁਸੀਂ ਥਾਣੇ ਕੰਪਲੇਂਟ ਕਰੋ, ਚਲੋ
ਹਾਂਜੀ,
ਮਾਰ ਰਹੇ ਯਾਰ।
ਥਾਣੇ ਚਲੋ।
ਚਲੋ ਚਲੋ ਚਲੋ।
ਦੇਖੋ ਤੁਹਾਡੀ ਬਾਂਹ ਫੜੀ, ਕਹਿੰਦਾ ਅੰਦਰ ਆ ਜਾਓ।
ਹਾਂਜੀ,
ਇਹ ਭਾਜੀ ਕੀ ਕੰਮ ਆ ਯਾਰ?
ਤੁਸੀਂ ਥਾਣੇ ਕੰਪਲੇਂਟ,
ਇਹ ਭਾਜੀ ਸੱਚ, ਇਹ ਮੈਂ ਮੀਡੀਆ ਇਹ ਸੱਚ ਦਿਖਾ ਰਹੇ ਮੇਰਾ ਵੀਰ।
ਨਹੀਂ ਨਹੀਂ, ਬਾਂਹ ਫੜ ਕੇ ਮੈਨੂੰ ਕਹਿ ਰਹੇ ਅੰਦਰ ਆ ਜਾ।
ਪਹਿਲਾਂ ਭਾਜੀ ਤੁਸੀਂ ਕੰਪਲੇਂਟ ਦੇਣੀ ਆ, ਫੇਰ ਕੰਮ ਕਰਦੇ। ਚਲੋ
ਨਹੀਂ ਨਹੀਂ, ਇਹ ਭਾਜੀ ਬਾਂਹ
ਚੱਲਦੇ ਆ, ਚੱਲਦੇ ਥਾਣੇ ਚੱਲਦੇ ਆ, ਚਲੋ।
ਚਲੋ ਥਾਣੇ ਚਲੋ, ਚਲੋ ਸ਼ਾਬਾਸ਼।
ਫੜ ਕੇ ਕਹਿੰਦੇ ਅੰਦਰ ਆ ਯਾਰ, ਬਦਮਾਸ਼ੀ ਕਰ ਰਹੇ ਤੁਸੀਂ ਯਾਰ ਸਰੇਆਮ।
ਹਾਂ, ਥਾਣੇ ਭਗਵੰਤ ਮਾਨ ਨੂੰ ਫੋਨ ਕਰਦਾ ਮੈਂ ਸਿੱਧਾ, ਠੀਕ ਹੈ? ਹਾਂ, ਤੂੰ ਇਹੋ ਜਿਹੀ ਗੱਲ ਨਾ ਕਰ
ਬਾਂਹ ਫੜ ਕੇ ਕਹਿੰਦੇ, ਬਾਂਹ ਕਹਿੰਦੇ ਫੜ ਕੇ ਅੰਦਰ ਨੂੰ ਆ ਜਾਓ। ਇਹ ਬਦਮਾਸ਼ੀ ਥੋੜੀ ਭਾਜੀ ਯਾਰ, ਇਹ ਤੁਸੀਂ ਬਦਮਾਸ਼ੀ ਕਰਦੇ ਯਾਰ ਤੁਸੀਂ ਪ੍ਰਸ਼ਾਸਨ ਸਾਹਮਣੇ। ਭਾਜੀ ਮੰਨ ਲਓ ਇਹ ਪੁਲਿਸ ਵਾਲੇ ਨਾ ਹੋਣ, ਤੁਸੀਂ ਤਾਂ ਭਾਜੀ ਕੁਝ ਮੰਨੋ ਹੀ ਨਾ ਸਾਨੂੰ ਯਾਰ। ਹੱਦ ਹੋ ਗਈ ਮੇਰਾ ਵੀਰ ਯਾਰ।
ਬਾਈ, ਉਹੀ ਕਰ ਲੈਂਦੇ। ਉਹ ਤਾਂ ਬਾਂਹ ਫੜ ਕੇ ਕਹਿੰਦਾ ਤੂੰ ਅੰਦਰ ਆ, ਅੰਦਰ ਨੂੰ ਤੂੰ ਬਦਮਾਸ਼ ਆ।
ਜਿੰਨੀ ਆਪਾਂ ਗੱਲ ਕਰ ਬਹਿਸ ਹੋਈ ਜਾਣੀ ਐ ਐਵੇਂ ਤੁਸੀਂ ਬਹਿ ਕੇ ਕਰ ਲਓ ਭਾਜੀ ਗੱਲ।
ਵੀਰ ਜੀ, ਇੱਕ ਮਿੰਟ ਮਾੜੀ ਗੱਲ ਸੁਣੋ।